ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਸੂਟ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ, ਜਿਹੜੀ ਕਿ ਆਪਣੀ ਲੈਸ ਦੀ ਵੈਰਾਈਟੀ ਚੱਲ ਰਹੀ ਆ, ਜਿਹੜੇ ਕਿ ਦੋ ਹਜ਼ਾਰ ਪਲੱਸ, ਪੱਚੀ ਸੌ, ਛੱਬੀ ਸੌ, ਸਤਾਈ ਸੌ ਪਚਾਨਵੇਂ, ਛੱਬੀ ਸੌ ਪਚਾਨਵੇਂ ਇਦਾਂ ਮਾਰਕੀਟ ਦੇ ਵਿੱਚ ਆਰਾਮ ਦੇ ਨਾਲ ਸੇਲ ਹੋ ਵੀ ਰਹੇ ਨੇ, ਹੋ ਵੀ ਚੁੱਕੇ ਨੇ। ਇਹ ਸਾਰੀ ਵੈਰਾਈਟੀ ਜਿਹੜੀ ਆਪਣੇ ਕੋਲ ਲੈਸ ਚ ਆਈ ਆ, ਜਿਹਦੀਆਂ ਆਪਾਂ ਲਗਾਤਾਰ ਵੀਡੀਓਜ਼ ਲਿਆ ਰਹੇ ਆ ਤੇ ਬਹੁਤ ਵਧੀਆ ਪਿਆਰ, ਬਹੁਤ ਵਧੀਆ ਰਿਸਪੌਂਸ ਤੁਸੀਂ ਸਾਰੇ ਦੇ ਰਹੇ ਹੋ। ਉਸੇ ਦੇ ਅਕੋਰਡਿੰਗ ਅੱਜ ਨਿਊ ਕਲੈਕਸ਼ਨ ਆਈ ਆ, ਬਹੁਤ ਸੋਹਣੀ, ਸਾਰੀ ਬ੍ਰਾਂਡ ਦੀ ਰਹੂਗੀ। ਬਹੁਤ ਸੋਹਣੀ ਕਲੈਕਸ਼ਨ, ਬਹੁਤ ਸੋਹਣੇ ਕਲਰ ਚਾਰਟਾਂ ਦੇ ਨਾਲ ਲੈ ਕੇ ਆਈ ਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਕੱਲ ਆਪਾਂ ਥ੍ਰੈਡ ਵਰਕ ਦੇ ਸੂਟਾਂ ਦੀ ਵੀਡੀਓ ਪਾਈ ਸੀ, ਜਿਨ੍ਹਾਂ ਨੂੰ ਬਹੁਤ ਵਧੀਆ ਲਾਈਕ ਕੀਤਾ ਭੈਣਾਂ ਨੇ, ਬਹੁਤ ਜ਼ਿਆਦਾ ਪਸੰਦ ਕੀਤਾ ਤੇ ਬਹੁਤ ਵਧੀਆ ਹਨਾ, ਤੁਸੀਂ ਸਾਰੇ ਇੰਨਾ ਵਧੀਆ ਹਰ ਚੀਜ਼ ਦਾ ਰਿਸਪੌਂਸ ਦੇ ਰਹੇ ਹੋ, ਬਹੁਤ ਵਧੀਆ ਲੱਗਦਾ, ਬਹੁਤ ਖੁਸ਼ੀ ਹੁੰਦੀ ਆ। Thank you so ਮੱਚ ਆ ਸਾਰੀਆਂ ਭੈਣਾਂ ਦਾ, ਜਿਹੜੀਆਂ ਤੁਸੀਂ ਇੰਨਾ ਜ਼ਿਆਦਾ ਐਪਰੀਸ਼ੀਏਟ ਕਰਦੇ ਹੋ, ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ। ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਿਓ ਤੇ ਇਹ ਪਿਆਰ ਨੂੰ ਵੱਧ ਤੋਂ ਵੱਧ ਹੋਰ ਕਰੀ ਜਾਇਓ। ਤੇ ਚਲੋ ਜੀ, ਦਿਖਾਉਣੀ ਆ ਅੱਜ ਦੇ ਸੂਟ। ਇਹ ਜਿਹੜੇ ਸੂਟ ਆਏ ਨੇ, ਇਹ ਆਏ ਨੇ ਆਪਣੇ ਕੋਲੇ ਪਿਓਰ ਦੁਪੱਟੇ ਦੇ ਨਾਲ, ਮਸਲੀਨ ਦੁਪੱਟੇ ਦੇ ਨਾਲ, ਦੋ ਦੁਪੱਟਿਆਂ ਦੇ ਨਾਲ ਆਏ ਨੇ। ਬਹੁਤ ਵਧੀਆ ਫੈਬਰਿਕ ਆ, ਪੂਰਾ ਵਧੀਆ ਸੁਪੀਰੀਅਰ ਕਾਟਨ ਦਾ ਸਾਰਾ ਫੈਬਰਿਕ ਲੱਗਿਆ। ਉੱਪਰ ਇਹਨਾਂ ਦੇ ਕੰਮ ਬਹੁਤ ਸੋਹਣਾ ਹੋਇਆ ਸਾਰਾ ਪੈਚ ਦਾ, ਜਿਹੜਾ ਇਹ ਪੈਚ ਲੱਗਿਆ ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ ਉੱਪਰ ਅਲੱਗ ਤੋਂ। ਪਹਿਲਾਂ ਸਾਰਾ ਸਟੱਫ ਹੀ ਆ, ਸਟੱਫ ਦੇ ਉੱਪਰ ਪੈਚ ਲੱਗਿਆ ਹੋਇਆ, ਕੋਈ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਨਹੀਂ ਹੈਗੀ ਫੈਬਰਿਕ ਨੂੰ। ਬਹੁਤ ਸੋਹਣਾ ਫੈਬਰਿਕ ਆ। ਪੱਲੇ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਸਾਰੇ ਥ੍ਰੈਡ ਵਰਕ ਦਾ, ਜਿੰਨਾ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਪੈਚ ਲੱਗ ਕੇ ਪੈਚ ਦੇ ਉੱਪਰ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ। ਬਹੁਤ ਸੋਹਣੀ ਜਾਣੀ ਕਿ ਗ੍ਰੇਸਫੁੱਲ ਜਿਹੇ ਸੂਟ ਨੇ, ਬਹੁਤ ਸੋਹਣੀ ਲੁੱਕ ਦੇ ਸੂਟ ਨੇ। ਵੀਡੀਓ ਤੋਂ ਵੱਧ ਜਦੋਂ ਤੁਹਾਡੇ ਹੱਥਾਂ 'ਚ ਆਉਣੇ ਆ, ਉਸ ਤੋਂ ਵੱਧ ਇਹ ਜ਼ਿਆਦਾ ਸੋਹਣੇ ਲੱਗਣਗੇ, ਕਿਉਂਕਿ ਇਹ ਚੀਜ਼ ਬਹੁਤ ਅਲੱਗ ਜਿਹੀ ਆ ਜਾਂ ਡਿਫਰੈਂਟ ਆ। ਥ੍ਰੈਡ ਵਰਕ ਦਾ ਕੰਮ ਵੀ ਹੋਇਆ, ਪ੍ਰਿੰਟਿੰਗ ਵੀ ਹੋਈ ਹੋਈ ਆ ਸੂਟਾਂ ਦੇ ਉੱਪਰ, ਨਾਲ ਸਾਰਾ ਪੈਚ ਦਾ ਕੰਮ ਵੀ ਹੋਇਆ ਹੋਇਆ। ਹਰ ਚੀਜ਼ ਤੁਹਾਨੂੰ ਇੱਕ ਹੀ ਸੂਟ ਦੇ ਵਿੱਚ ਮਿਲ ਰਹੀ ਹੈ, ਜਾਣੀ ਕਿ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ। ਸਾਰਾ ਕੰਮ ਚੈੱਕ ਕਰ ਸਕਦੇ ਹੋ, ਸਾਰਾ ਆਹ ਥ੍ਰੈਡ ਦਾ ਕੰਮ ਹੋਇਆ ਹੋਇਆ, ਸਾਰਾ ਪੈਚ ਲਾ ਕੇ ਉਸ ਉੱਪਰ ਥ੍ਰੈਡ ਦਾ ਕੰਮ ਹੋਇਆ ਤੇ ਪੱਲੇ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਥ੍ਰੈਡ ਦਾ ਕੰਮ ਹੋਇਆ, ਪੈਚ ਲਾ ਕੇ ਹੋਇਆ ਹੋਇਆ। ਪ੍ਰਿੰਟਿੰਗ ਆ, ਕਲਰ ਤੁਸੀਂ ਚੈੱਕ ਕਰੀ ਚੱਲੋ, ਜਿਹੜਾ ਵੀ ਪ੍ਰਿੰਟ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਲਓ ਜੀ, ਇਹ ਹੈਗੀ ਇਹਦੇ ਨਾਲ ਬਾਟਮ, ਤੇ ਨਾਲ ਹੈਗਾ ਜੀ ਫੁੱਲ ਪਿਓਰ ਦਾ, ਪੂਰਾ ਵਧੀਆ ਪਿਓਰ ਦਾ ਵਿਸਕੋਸ ਕੁਆਲਿਟੀ ਦਾ ਦੁਪੱਟਾ ਲੱਗਿਆ ਹੋਇਆ। ਆ ਲਓ, ਟਾਈ ਡਾਈ ਦੁਪੱਟਾ ਮਿਲੂਗਾ। ਜਿਹੜੀਆਂ ਭੈਣਾਂ ਨੇ ਸਟਿਚ ਕਰਵਾ ਕੇ ਲੈਣੇ, ਤੁਸੀਂ ਸਟਿਚਿੰਗ ਕਰਵਾ ਕੇ ਲੈ ਸਕਦੇ ਹੋ। ਜਦੋਂ ਤੁਸੀਂ ਸੂਟ ਨੂੰ ਸਟਿਚ ਕਰਾਓਗੇ ਤਾਂ ਤੁਹਾਡੇ ਦੁਪੱਟੇ ਨੂੰ ਜੇ ਤੁਸੀਂ ਫਿਨਿਸ਼ਿੰਗ ਦੇਣੀ ਆ ਲੈਸ ਵਗੈਰਾ ਦੇ ਨਾਲ, ਤਾਂ ਤੁਸੀਂ ਉਹ ਦੱਸ ਸਕਦੇ ਹੋ, ਤਾਂ ਲੈਸਿਸ ਦੇ ਨਾਲ ਇਹ ਦੁਪੱਟੇ ਫਿਨਿਸ਼ਿੰਗ ਹੋ ਕੇ ਤੁਹਾਡੇ ਤੱਕ ਪਹੁੰਚਣਗੇ। ਆ ਲਓ, ਟਾਈ ਡਾਈ ਸਾਰਾ ਦੁਪੱਟਾ ਹੋਇਆ, ਜਿਹੜਾ ਕਿ ਅੱਜ ਕੱਲ੍ਹ ਕਾਫੀ ਜ਼ਿਆਦਾ ਟ੍ਰੈਂਡ ਆ। ਬਹੁਤ ਸੋਹਣੇ ਸੂਟ ਨੇ ਇਹ, ਜਿਹੜਾ ਮਰਜ਼ੀ ਤੁਸੀਂ ਸੂਟ ਚੱਕ ਸਕਦੇ ਹੋ। ਬਹੁਤ ਸੋਹਣੇ ਕਲਰ ਕੰਬੀਨੇਸ਼ਨਾਂ ਦੇ ਨਾਲ ਇਹ ਤੁਹਾਡੇ ਘਰ ਤੱਕ ਪਹੁੰਚਣਗੇ ਜੀ। ਵਿੱਚ ਹੀ ਪਹਿਲਾਂ ਮੈਂ ਸੈਕਿੰਡ ਕਲਰ ਦਿਖਾ ਰਹੀ ਹਾਂ। ਪਹਿਲਾ ਕਲਰ ਆਪਾਂ ਖੋਲਿਆ, ਸੈਕਿੰਡ ਹੈਗਾ ਇਹਦੇ ਵਿੱਚ ਪਰਪਲ ਸ਼ੇਡ। ਆ ਲਓ, ਸੇਮ ਡਿਜ਼ਾਈਨ ਦੇ ਵਿੱਚ, ਸੇਮ ਫੈਬਰਿਕ ਦੇ ਵਿੱਚ ਸੈਕਿੰਡ ਕਲਰ ਹੈਗਾ ਇਹਦੇ ਵਿੱਚ purple shade. Same tie dye dupatta ਆਊਗਾ, ਸੇਮ ਕਲਰ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲਈ ਚੱਲਿਓ ਤੇ WhatsApp ਕਰੀ ਚੱਲਿਓ। ਬਹੁਤ ਸੋਹਣੀ ਕਲਰ ਕਲੈਕਸ਼ਨ, ਬਹੁਤ ਸੋਹਣੇ ਕਲਰ ਚਾਰਟ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਆ ਲਓ, ਥਰਡ ਕਲਰ ਹੈਗਾ ਇਹਦੇ ਵਿੱਚ ਫਰੋਜ਼ੀ ਸ਼ੇਡ। ਇਹਦੇ ਨਾਲ ਸੇਮ ਪਰਪਲ ਬਾਟਮ ਆਊਗੀ, ਇਦਾਂ ਸ਼ਰਟ ਆਊ। ਸ਼ਰਟ ਦਾ ਪੈਟਰਨ ਸਾਰਾ ਮੈਂ ਤੁਹਾਨੂੰ ਸੂਟ ਦਿਖਾਤਾ। ਨਾਲ ਆਊਗੀ ਟਾਈ ਡਾਈ ਦੁਪੱਟਾ ਤੇ ਇਹਦੇ ਨਾਲ ਸੇਮ ਫਰੋਜ਼ੀ ਬਾਟਮ ਆਊਗੀ, ਨਾਲ ਆਊਗਾ ਜੀ ਟਾਈ ਡਾਈ ਦੁਪੱਟਾ। ਸਾਰੇ ਦੇ ਸਾਰੇ ਸੂਟ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ, ਕੰਮ ਬਹੁਤ ਸੋਹਣਾ ਹੋਇਆ ਹੋਇਆ ਸੂਟਾਂ ਦੇ ਉੱਪਰ। ਆ ਲਓ, ਨੈਕਸਟ ਸੂਟ ਜਿਹੜਾ ਹੈਗਾ, ਇਹ ਹੈਗਾ ਪੈਰਟ ਮਹਿੰਦੀਆ ਸ਼ੇਡ। ਆ ਲਓ ਜੀ, ਇਹ ਵਾਲਾ ਪੈਟਰਨ ਪ੍ਰਿੰਟਿੰਗ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਹੀ ਆ, ਜਾਣੀ ਕਿ ਹਰ ਫੈਬਰਿਕ, ਹਰ ਤਰ੍ਹਾਂ ਦੇ ਕੱਪੜੇ, ਹਰ ਤਰ੍ਹਾਂ ਦੇ ਬ੍ਰਾਂਡ ਦੇ ਉੱਪਰ ਇਹ ਆ ਚੁੱਕੀ ਆ। ਇਹ ਵੀ ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣਗੇ, ਕੋਈ ਵੀ ਨਾਨ ਬ੍ਰਾਂਡ ਨਹੀਂ ਰਹੂਗਾ। ਬਹੁਤ ਸੋਹਣੀ ਕਲੈਕਸ਼ਨ ਆ। ਆ ਲਓ ਜੀ, ਬਹੁਤ ਸੋਹਣਾ ਸਾਰਾ ਫੈਬਰਿਕ ਲੱਗਿਆ, ਬ੍ਰਾਂਡ ਤੁਸੀਂ ਚੈੱਕ ਕਰ ਸਕਦੇ ਹੋ। ਆ ਲਓ ਜੀ, ਟਿਸਟਾ ਪਿਓਰ ਕਾਟਨ ਦੇ ਇਹ ਸੂਟ ਨੇ, ਬਹੁਤ ਸੋਹਣੀ ਕਲੈਕਸ਼ਨ ਆ। ਇੰਨਾ ਜ਼ਿਆਦਾ ਫੈਬਰਿਕ ਇਹਦੇ ਉੱਪਰ ਤਾਂ ਕੋਈ ਜੇ ਕਹਿ ਦਈਏ ਤਾਂ ਕੁਝ ਵੀ ਹੈ ਨਹੀਂ ਇਹ ਫੈਬਰਿਕ ਦੇ ਉੱਪਰ। ਬਹੁਤ ਸੋਹਣੀ, ਜਾਣੀ ਕਿ ਸਾਰਾ ਇਹ ਫੈਬਰਿਕ ਜਿਹੜਾ ਆਇਆ ਬਹੁਤ ਸੋਹਣਾ, ਸਾਰਾ ਟਿਸਟਾ ਦਾ, ਬਹੁਤ ਹੀ ਵਧੀਆ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆ। ਇਹ ਤੋਂ ਉੱਪਰ ਕੋਈ ਬ੍ਰਾਂਡ ਮਾਰਕੀਟ 'ਚ ਵੀ ਨਹੀਂ ਮੰਨਿਆ ਜਾਂਦਾ, ਇੰਨਾ ਵਧੀਆ ਸਾਰੀ ਕਲੈਕਸ਼ਨ ਹੁੰਦੀ ਹੈ ਇਹਨਾਂ ਦੀ। ਕੱਪੜਾ ਇੰਨਾ ਜ਼ਿਆਦਾ ਸੌਫਟ ਆ, ਪਾਏ ਹੋਏ ਦਾ ਪਤਾ ਤੱਕ ਨਹੀਂ ਚੱਲਣਾ ਸੂਟ ਦਾ। ਪਰ ਲਾਈਨਿੰਗ ਅੰਡਰ ਸ਼ਰਟ ਦੀ ਬਿਲਕੁਲ ਰਿਕੁਆਇਰ ਨਹੀਂ। ਜਿਹੜੀਆਂ ਭੈਣਾਂ ਨਹੀਂ ਲਗਵਾਉਣਾ ਚਾਹੁੰਦੀਆਂ, ਤੁਸੀਂ ਸਕਿਪ ਕਰ ਸਕਦੇ ਹੋ। ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਕਿ ਸਾਨੂੰ ਦੱਸ ਦਿਆ ਕਰੋ ਵੀ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਹੈਗੀ ਜਾਂ ਨਹੀਂ, ਇਹਨਾਂ ਨੂੰ ਬਿਲਕੁਲ ਰਿਕੁਆਇਰ ਨਹੀਂ। ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਸਟਿਚਿੰਗ ਕਰਵਾ ਸਕਦੇ ਹੋ ਇਹਨਾਂ ਨੂੰ। ਲਓ ਜੀ, ਇਹ ਉਸੇ ਤਰ੍ਹਾਂ ਸੇਮ ਪੈਟਰਨ ਆ, ਪੈਚ ਲੱਗ ਕੇ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ, ਸਾਰਾ ਪੈਚ ਉੱਪਰ ਨੂੰ ਜਾ ਰਿਹਾ, ਉੱਪਰ ਵੀ ਸਾਰਾ ਥ੍ਰੈਡ ਵਰਕ ਦਾ ਪੈਚ ਦੇ ਉੱਪਰ ਕੰਮ ਹੋਇਆ। ਪ੍ਰਿੰਟਿੰਗ ਆ ਬੈਕ ਤੇ, ਸਾਰੇ ਸੂਟਾਂ ਤੇ ਸੇਮ ਪ੍ਰਿੰਟਿੰਗ ਮਿਲੂਗੀ। ਨਾਲ ਆਊਗਾ ਜੀ ਸੇਮ ਬਾਟਮ ਇਹਦੇ ਨਾਲ ਤੇ ਸੇਮ ਆਊਗਾ ਜੀ ਟਾਈ ਡਾਈ ਦੁਪੱਟਾ। ਹਲੋ, ਟਾਈ ਡਾਈ ਦੁਪੱਟਾ ਵਾ ਇਹਦੇ ਨਾਲ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਚਾਰਟ ਦਿਖਾ ਦਿੰਨੀ ਆ। ਬਹੁਤ ਸੋਹਣੀ ਕਲੈਕਸ਼ਨ ਆ ਇਹ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆਇਆ ਵਾ ਇਹ। ਆ ਲਓ ਜੀ, ਅਗਲਾ ਚਾਰਟ, ਅਗਲਾ ਕਲਰ ਇਹਦੇ ਵਿੱਚ ਹੈਗਾ ਜੀ ਰਸਟ ਸ਼ੇਡ। ਰਸਟ ਸ਼ੇਡ ਦੇ ਉੱਪਰ ਆ, ਦੋਨੇ ਹੀ ਕਲਰ ਬਹੁਤ ਸੋਹਣੇ ਆ। ਇਹ ਹੈਗਾ ਗ੍ਰੀਨ ਕਲਰ, ਗ੍ਰੀਨ ਕਲਰ ਵੀ ਪੂਰਾ ਬੈਸਟ ਆ, ਬਹੁਤ ਸੋਹਣੀ ਕਲੈਕਸ਼ਨ ਆ। ਦੂਸਰਾ ਕਲਰ ਹੈਗਾ ਇਹਦੇ ਵਿੱਚ rust, same design same pattern ਆ, ਰਸਟ ਸ਼ੇਡ ਆ, ਸੇਮ ਟਾਈ ਡਾਈ ਦੁਪੱਟਾ, ਸਾਰਾ ਲੈਸ ਦੇ ਨਾਲ ਪੂਰੀ ਫਿਨਿਸ਼ਿੰਗ ਦਿੱਤੀ ਹੋਈ ਆ ਦੁਪੱਟੇ ਨੂੰ। ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ। ਦੋ ਕਲਰ ਆ ਇਹ ਸੇਮ ਵਾਲੇ ਡਿਜ਼ਾਈਨ ਸੇਮ ਪੈਟਰਨ ਦੇ ਵਿੱਚ ਦੋ ਕਲਰ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪ੍ਰਾਈਸ ਬਹੁਤ ਹੀ ਰੀਜ਼ਨੇਬਲ ਆ, ਸਿਰਫ ਇੰਨੇ ਵਧੀਆ ਬ੍ਰਾਂਡ ਦੇ ਇੰਨੇ ਸੋਹਣੇ ਘਰਾਂ ਦੇ ਫੈਬਰਿਕ ਤੁਹਾਡੇ ਘਰ ਤੱਕ ਪਹੁੰਚ ਰਹੇ ਨੇ। ਆ ਲਓ, ਇਹ ਹੈਗਾ ਨੈਕਸਟ ਡਿਜ਼ਾਈਨ, ਇਹ ਵੀ ਬਹੁਤ ਸੋਹਣਾ, ਬਹੁਤ ਵਧੀਆ। ਆ ਲਓ ਜੀ, ਸੇਮ ਸਾਰਾ ਪੈਚ ਦਾ ਕੰਮ ਹੋਇਆ, ਸਾਰਾ ਪੱਲੇ ਦੇ ਉੱਪਰ ਪੈਚ ਲੱਗ ਕੇ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ। ਪੈਚ ਦੇ ਨਾਲ ਨਾਲ ਨਾ ਇਸ ਤਰ੍ਹਾਂ ਪੈਨਲਸ ਬਣੀਆਂ, ਇਹ ਸਾਰੀਆਂ ਚਿਕਨਕਾਰੀ ਦੇ ਨਾਲ ਪੈਨਲਸ ਬਣਾਈਆਂ ਹੋਈਆਂ ਨੇ, ਪਰ ਫਿਰ ਵੀ ਕੋਈ ਵੀ ਇਦਾਂ ਨਹੀਂ ਜਿਵੇਂ ਚਿਕਨਕਾਰੀ ਦੇ ਵਿੱਚ ਕਹਿ ਦਿੰਦੇ ਆਪਾਂ ਗਲੀਆਂ ਜਿਹੀਆਂ ਹੁੰਦੀਆਂ, ਇਦਾਂ ਦਾ ਕੁਝ ਨਹੀਂ ਹੈਗਾ। ਇਸ ਲਈ ਕੋਈ ਵੀ ਲਾਈਨਿੰਗ ਅੰਡਰ ਸ਼ਰਟ ਦੀ ਤੁਹਾਨੂੰ ਰਿਕੁਆਇਰ ਨਹੀਂ ਹੈਗੀ ਵੀ ਕਿਸੇ ਚੀਜ਼ ਕਰਕੇ ਤੁਹਾਨੂੰ ਲਾਈਨਿੰਗ ਜਾਂ ਅੰਡਰ ਸ਼ਰਟ ਇਹਦੇ ਨੀਚੇ ਲਗਵਾਉਣੀ ਪਵੇ। ਇਹਦੇ ਨਾਲ ਹੈਗੀ ਬਾਟਮ। ਆ ਲਓ ਜੀ, ਇਹ ਆਲ ਓਵਰ ਪੰਜ ਮੀਟਰ ਦੀ ਕੱਟ ਦਾ ਸੂਟ ਆ, ਪੰਜ ਮੀਟਰ ਦੀ ਕੱਟ ਰਹੂਗੀ ਇਹ ਵਾਲੇ ਸੂਟ ਦੀ। ਨਾਲ ਇਹਦੇ ਸੇਮ ਫੁੱਲ ਪਿਓਰ ਦਾ ਰਹੂਗਾ ਜੀ ਦੁਪੱਟਾ। ਇਹ ਦੁਪੱਟੇ ਆ ਗਏ ਪ੍ਰਿੰਟਡ, ਜਿਹੜੇ ਪਹਿਲਾਂ ਆਪਾਂ ਦੁਪੱਟੇ ਸਾਰੇ ਖੋਲੇ ਉਹ ਸੀਗੇ ਟਾਈ ਡਾਈ, ਇਹ ਸਾਰੇ ਡਿਜੀਟਲ ਆ ਦੁਪੱਟੇ, ਸਾਰਾ ਡਿਜੀਟਲ ਪ੍ਰਿੰਟ ਹੋਇਆ ਦੁਪੱਟਿਆਂ ਦੇ ਉੱਪਰ। ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸਾਰੇ ਸੂਟ ਨੇ, ਬਹੁਤ ਵਧੀਆ ਪ੍ਰਾਈਸ ਰੇਂਜ ਆ, ਜਿਹੜਾ ਮਰਜ਼ੀ ਸੂਟ ਚੱਕ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਲਓ ਜੀ, ਇੱਕ ਮਿਲੂਗਾ ਗ੍ਰੀਨ ਕਲਰ, ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਫਰੋਜ਼ੀ ਕਲਰ, ਸੇਮ ਫਰੋਜ਼ੀ ਦੁਪੱਟਾ ਇਹਦੇ ਨਾਲ। ਬਹੁਤ ਸੋਹਣੀ ਕਲੈਕਸ਼ਨ ਆ, ਸਾਰੇ ਸੂਟਾਂ ਦੇ ਅਲੱਗ-ਅਲੱਗ ਪੈਟਰਨ ਬਣੇ ਹੋਏ ਨੇ, ਬਹੁਤ ਵਧੀਆ। ਇਹ ਆਲ ਓਵਰ ਪੈਟਰਨ ਆ ਗਿਆ, ਨੀਚੇ ਆਪਾਂ ਮੈਚਿੰਗ ਪੈਟਰਨ ਖੋਲਿਆ ਸੀਗਾ। ਬਹੁਤ ਹੀ ਵਧੀਆ ਸਾਰੇ ਹੈਗੇ ਨੇ ਇਹ ਫੈਬਰਿਕ।
ਆ ਲਓ ਜੀ, ਫੋਰਥ ਕਲਰ ਇਹਦੇ ਵਿੱਚ ਹੈਗਾ ਪਿੰਕ ਸ਼ੇਡ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਖੋਲਿਆ ਹੋਇਆ ਆਪਾਂ ਮਸਟਰਡ ਸ਼ੇਡ ਆ, ਗ੍ਰੀਨ ਸ਼ੇਡ ਆ, ਫਰੋਜ਼ੀ ਸ਼ੇਡ ਆ, ਪਿੰਕ ਸ਼ੇਡ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਆ ਲਓ ਜੀ, ਇਹ ਵੀ ਹੈਗਾ ਬਲੈਕ ਕਲਰ ਦੇ ਉੱਪਰ, ਆਲ ਓਵਰ ਆ ਸਾਰਾ ਸੂਟ, ਬਹੁਤ ਸੋਹਣਾ ਬਲੈਕ ਕਲਰ ਦੇ ਨਾਲ। ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੋਈ ਆ, ਗਲੇ ਦੇ ਉੱਪਰ ਸਾਰਾ ਪੈਚ ਦਾ ਕੰਮ ਹੋ ਕੇ ਕਿੰਨਾ ਸੋਹਣਾ ਸਾਰਾ ਵਰਕ ਹੋਇਆ ਹੋਇਆ ਤੇ ਨੀਚੇ ਘੇਰੇ ਦੇ ਉੱਪਰ ਬਹੁਤ ਹੀ ਵਧੀਆ ਸਾਰਾ ਕੰਮ ਹੋਇਆ। ਸਾਰਾ ਕੰਮ ਬਹੁਤ ਸੋਹਣਾ ਨੀਟ ਐਂਡ ਕਲੀਨ ਆ। ਪ੍ਰਿੰਟਿੰਗ ਚੈੱਕ ਕਰੋ, ਬਲੈਕ ਕਲਰ ਦੇ ਉੱਪਰ ਆ, ਬਹੁਤ ਵਧੀਆ ਸਾਰਾ ਹੈਗਾ ਇਹ ਸੂਟ। ਪੈਚ ਦਾ ਕੰਮ ਹੋ ਕੇ ਬਲੈਕ ਦੇ ਉੱਪਰ ਤਾਂ ਬਹੁਤ ਹੀ ਸੋਹਣਾ, ਵਾਈਟ ਦਾ ਥ੍ਰੈਡ ਦੇ ਨਾਲ ਕੰਬੀਨੇਸ਼ਨ ਬਹੁਤ ਸੋਹਣਾ ਲੱਗ ਰਿਹਾ ਵਾ। ਨਾਲ ਇਹਦੇ ਵੀ ਫੁੱਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ। ਦੁਪੱਟੇ ਪੂਰੇ ਖੁੱਲੇ ਡੁੱਲੇ ਲੰਬੇ ਚੌੜੇ ਮਿਲਣਗੇ, ਸਿਰ ਤੇ ਰੁਕਣ ਵਾਲੇ ਨੇ, ਪੂਰੀ ਵਧੀਆ ਕੁਆਲਿਟੀ ਦੇ, ਬੈਸਟ ਕੁਆਲਿਟੀ ਦੇ ਦੁਪੱਟੇ ਲੱਗੇ ਹੋਏ ਨੇ। ਆ ਲਓ ਜੀ, ਇਹ ਜਿਹੜੇ ਆਪਾਂ ਨੀਚੇ ਟਾਈ ਡਾਈ ਖੋਲੇ ਸੀ ਉਹਨਾਂ ਦੇ ਵਿੱਚ ਇੱਕ ਕਲਰ ਆ ਵੀ ਹੈਗਾ, ਇਹ ਕਲਰ ਰਹਿ ਗਿਆ ਦਿਖਾਉਣਾ। ਆ ਲਓ ਜੀ, ਜਿਹੜੇ ਮੈਚਿੰਗ ਸੂਟ ਸਟਾਰਟਿੰਗ ਦੇ ਵਿੱਚ ਫਰਸਟ ਸੈੱਟ ਖੋਲਿਆ ਉਹਦੇ ਕਲਰ ਉਹਦਾ ਕਲਰ ਆ ਇਹ। ਸੇਮ ਪੈਚ ਵਰਕ ਦਾ ਕੰਮ ਹੋਇਆ, ਸਾਰਾ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ ਬਹੁਤ ਸੋਹਣਾ। ਨਾਲ ਇਹਦੇ ਸੇਮ ਬਾਟਮ, ਬਾਟਮਾਂ ਸਾਰਿਆਂ ਦੀਆਂ ਢਾਈ ਤੋਂ ਪਲੱਸ ਰਹਿਣਗੀਆਂ। ਨਾਲ ਹੈਗਾ ਸੇਮ ਟਾਈ ਡਾਈ ਦੁਪੱਟਾ। ਸਾਰੇ ਕਲਰ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਚੱਕ ਸਕਦੇ ਹੋ। ਗਿਣਤੀ ਦੇ ਦਸ ਕੁ ਸੂਟ ਆਏ ਨੇ ਇਹ ਆਪਣੇ ਕੋਲ ਪੈਚ ਵਰਕ ਦੇ ਨਾਲ, ਬਹੁਤ ਸੋਹਣੀ ਕਲੈਕਸ਼ਨ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ WhatsApp ਕਰੀ ਚੱਲੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ। ਇਹ ਵਾਲੇ ਜਿਹੜੇ ਮੈਂ ਸੂਟ ਦਿਖਾਉਣ ਲੱਗੀ ਆ, ਇਹ ਆਏ ਆ ਵਿਸਕੋਸ ਮਸਲੀਨ ਦੇ ਦੁਪੱਟਿਆਂ ਦੇ ਨਾਲ। ਆ ਲਓ ਜੀ, ਸਾਰਾ ਪੈਚ ਦਾ ਕੰਮ ਮਿਲੂਗਾ ਸੇਮ। ਦੇਖੋ ਕਿੰਨਾ ਸੋਹਣਾ ਸਾਰਾ ਕੰਮ ਹੋਇਆ ਹੋਇਆ ਪੈਚ ਦਾ, ਸਾਰਾ ਪੱਲੇ ਦੇ ਉੱਪਰ ਕੰਮ ਹੋਇਆ ਹੋਇਆ, ਬਹੁਤ ਸੋਹਣੀ ਸਾਰੀ, ਜਾਣੀ ਕਿ ਕਲਰ ਕੰਬੀਨੇਸ਼ਨ, ਪੈਚ, ਸਾਰਾ ਕੁਝ ਬਹੁਤ ਹੀ ਸੋਹਣਾ ਸਾਰਾ ਕੰਮ ਕੀਤਾ ਹੋਇਆ ਸੂਟ ਤੇ। ਇਹ ਆਲ ਓਵਰ ਪੰਜ ਮੀਟਰ ਦੀ ਕੱਟ ਰਹੂਗੀ, ਨਾਲ ਇਹਦੇ ਰਹੂਗਾ ਵਿਸਕੋਸ ਮਸਲੀਨ ਦਾ ਦੁਪੱਟਾ। ਜਿਹੜੀਆਂ ਭੈਣਾਂ ਵਿਸਕੋਸ ਮਸਲੀਨ ਦਾ ਦੁਪੱਟਾ ਲਾਈਕ ਕਰਦੀਆਂ ਨੇ ਤਾਂ ਤੁਸੀਂ ਦੋਨੇ ਤਰ੍ਹਾਂ ਦਾ ਤੁਹਾਨੂੰ ਮਿਲ ਜੂਗਾ। ਪਿਓਰ ਦੁਪੱਟੇ ਨਾਲ ਲੈਣਾ ਉਹਦੇ ਨਾਲ ਲੈ ਸਕਦੇ ਹੋ, ਵਿਸਕੋਸ ਮਸਲੀਨ ਦੇ ਦੁਪੱਟੇ ਦੇ ਨਾਲ ਲੈਣਾ ਉਹਦੇ ਨਾਲ ਵੀ ਲੈ ਸਕਦੇ ਹੋ। ਲਓ ਜੀ, ਨੈਕਸਟ ਕਲਰ ਹੈਗਾ ਜੀ ਇਹ ਮਹਿੰਦੀ ਆ ਜੀ ਟੂਨ ਆ, ਮਹਿੰਦੀ ਆ ਜੀ ਟੂਨ ਤੇ ਲਾਈਟ ਮਿੱਠਾ ਜਿਹਾ ਕਲਰ ਆ, ਨਾ ਡਾਰਕ ਨਾ ਜ਼ਿਆਦਾ ਲਾਈਟ। ਦੇਖੋ ਕਿੰਨਾ ਪਿਆਰਾ ਸਾਰਾ ਪੈਚ ਦਾ ਕੰਮ ਹੋਇਆ ਹੋਇਆ। ਹਾਂ ਲਓ, ਸਾਰਾ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ, ਬਹੁਤ ਸੋਹਣੀ। ਜਾਣੀ ਕਿ ਕਲਰ ਪ੍ਰਾਈਸ ਵੱਲੋਂ ਬੇਫਿਕਰ ਹੋ, ਇਹ ਵਾਲੇ ਪ੍ਰਾਈਜ਼ਾਂ ਤੇ ਇਹ ਵਾਲੇ ਸੂਟ ਕਿਤੇ ਵੀ ਨਹੀਂ ਮਿਲਣੇ, ਜਿੱਥੋਂ ਮਰਜ਼ੀ ਟਰਾਈ ਕਰ ਲਿਓ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੀ ਪ੍ਰਾਈਸ ਰੇਂਜ ਆ। ਨਾਲ ਵਿਸਕੋਸ ਮਸਲੀਨ ਦੇ ਲੱਗੇ ਹੋਏ ਆ ਦੁਪੱਟੇ, ਸਾਰੇ ਡਿਜੀਟਲ। ਹਲੋ, ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣੇ ਆਏ ਨੇ। ਇਹ ਵਾਲੇ ਸੇਮ ਡਿਜ਼ਾਈਨ ਦੇ ਵਿੱਚ ਦੋ ਕਲਰ ਮਿਲ ਜਾਣਗੇ ਤੁਹਾਨੂੰ। ਹਲੋ, ਸੈਕਿੰਡ ਕਲਰ ਹੈਗਾ ਜੀ ਪਿਸਤਾ ਗ੍ਰੀਨ ਕਲਰ, ਪਿਸਤਾ ਗ੍ਰੀਨ ਕਲਰ ਆ, ਸੇਮ ਇਹਦਾ ਦੁਪੱਟਾ। ਹਲੋ, ਪਿਸਤਾ ਗ੍ਰੀਨ ਕਲਰ ਦਾ ਹੀ ਬਹੁਤ ਸੋਹਣੇ। ਇਹ ਵੀ ਮਹਿੰਦੀਆ ਟੂਨ ਜੀ ਆ, ਵਿੱਚ ਹੀ ਲੈਮਨ ਟੂਨ ਜੀ ਆ, ਮਿਕਸ ਮੈਚ ਜੇ ਕਲਰ ਨੇ, ਬਹੁਤ ਸੋਹਣੇ ਲੱਗ ਰਹੇ ਨੇ। ਕੋਈ ਸਿੰਗਲ ਕਲਰ ਵਾਂਗੂ ਨਹੀਂ ਆਪਾਂ ਕਹਿ ਸਕਦੇ, ਦੋਨੇ ਕਲਰ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ ਜੀ। ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਸਾਰੀ ਕਲੈਕਸ਼ਨ ਹੀ ਲੇਟੈਸਟ ਆ, ਬਹੁਤ ਸੋਹਣੀ ਆ ਤੇ ਸਾਰੀ ਲੈਸ ਪ੍ਰਾਈਸ ਦੇ ਉੱਪਰ ਚੱਲ ਰਹੀ ਆ। ਜਿਵੇਂ ਜਿਵੇਂ ਲੱਕੜੀਆਂ ਆ ਰਹੀਆਂ ਨੇ, ਸਾਰਾ ਮਾਲ ਜਿੰਨਾ ਵੀ ਆ ਰਿਹਾ ਸਾਰਾ ਲੈਸ ਦੇ ਵਿੱਚ ਹੀ ਆ ਰਿਹਾ ਵਾ। ਇਸ ਲਈ ਜਲਦੀ ਜਲਦੀ ਆਪਣੀ ਇਹ ਚੀਜ਼ਾਂ ਦੇ ਬੈਨੀਫਿਟ ਲੈ ਸਕਦੇ ਹੋ। ਇਹ ਵਾਲੇ ਜਿਹੜੇ ਫੈਬਰਿਕ ਆ, ਇਹ ਬਾਰਾਂ ਮਹੀਨੇ ਤੀਹ ਦਿਨ ਵਾਲੇ ਆ। ਇਹ ਨਹੀਂ ਹੈਗਾ ਕਿ ਕਾਟਨ ਆ ਜੀ, ਹੁਣ ਪਤਾ ਨਹੀਂ ਸੇਲਾਂ ਲਾ ਕੇ ਕੱਢਤੀਆਂ ਜਾਂ ਕੁਝ ਵੀ। ਇਹ ਫੈਬਰਿਕ, ਕਿਉਂਕਿ ਕਾਟਨ ਆਪਾਂ ਹਮੇਸ਼ਾ ਹੀ ਪਾਉਂਦੇ ਆ, ਸਿਰਫ ਸਿੰਥੈਟਿਕ ਬੇਸ ਦੋ ਚਾਰ ਮਹੀਨੇ ਹੀ ਪੈਂਦੇ ਨੇ ਤੇ ਕਾਟਨ ਦਾ ਹਮੇਸ਼ਾ ਸੀਜ਼ਨ ਰਹਿੰਦਾ। ਇਸ ਲਈ ਬੇਫਿਕਰ ਹੋ ਕੇ ਇੰਨੇ ਵਧੀਆ ਲੈਸ ਪ੍ਰਾਈਸ ਦੇ ਉੱਪਰ ਤੁਹਾਨੂੰ ਮਿਲ ਰਹੇ ਨੇ, ਤਾਂ ਤੁਸੀਂ ਆਪਣੇ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਣੇ ਸੂਟ ਚੱਕ ਸਕਦੇ ਹੋ ਤੇ ਘਰ ਬੈਠੇ ਇਹਨਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਤੇ ਬਾਕੀ ਜਦੋਂ ਵੀ ਤੁਸੀਂ ਕਿਤੋਂ ਵੀ ਆਉਣਾ ਹੁੰਦਾ, ਆਪਣਾ ਏਰੀਆ ਦੱਸ ਕੇ ਜ਼ਰੂਰ ਆਇਆ ਕਰੋ ਜਦੋਂ ਤੁਸੀਂ ਕਾਲ ਕਰਦੇ ਹੁੰਦੇ ਹੋ ਵੀ ਅਸੀਂ ਕਿੱਥੋਂ ਬੋਲ ਰਹੇ ਹਾਂ ਜਾਂ ਸਾਨੂੰ ਕਿੱਧਰਲੀ ਸਾਈਡ ਲੱਗ ਰਹੀ ਆ। ਜਿਵੇਂ ਕਿ ਸਾਡੇ ਇੱਕ ਸਾਈਡ ਮੰਡੀ ਅਹਿਮਦਗੜ੍ਹ ਲੱਗਦਾ ਵਾ, ਇੱਕ ਸਾਈਡ ਪੱਖੋਵਾਲ ਲੱਗਦਾ, ਇੱਕ ਸਾਈਡ ਰਾਏਕੋਟ ਲੱਗਦਾ। ਤਾਂ ਜਿਹੜੇ ਏਰੀਆ 'ਚੋਂ ਤੁਸੀਂ ਆ ਰਹੇ ਹੋ, ਤਾਂ ਕਿ ਤੁਹਾਨੂੰ ਮੈਂ ਵੀ ਦੱਸ ਸਕਾਂ ਸੌਖੇ ਤਰੀਕੇ ਦੇ ਨਾਲ ਵੀ ਤੁਸੀਂ ਕਿਹੜੀ ਸਾਈਡ ਤੋਂ ਆਉਣਾ ਵਾ। ਆਮ ਅਸੀਂ ਪੱਖੋਵਾਲ ਹੀ ਕਹਿੰਦੇ ਆ ਵੀ, ਕਿਉਂਕਿ ਸਾਡਾ ਲੁਧਿਆਣਾ ਪੱਖੋਵਾਲ ਰੋਡ ਹੀ ਆ ਜਾਂਦਾ ਵਾ ਮੇਨ, ਪਰ ਅਸੀਂ ਵਿੱਚ ਵਿਚਾਲੇ ਜੇ ਬੈਠੇ ਕਰਕੇ ਸਾਨੂੰ ਕਈ ਸਾਈਡਾਂ ਤੋਂ ਅਲੱਗ-ਅਲੱਗ, ਕਈ ਵਾਰ ਕਈ ਭੈਣਾਂ ਕਿਤੋਂ ਆਉਂਦੀਆਂ ਨੇ, ਕਈ ਭੈਣਾਂ ਕਿਤੋਂ ਆਉਂਦੀਆਂ ਨੇ, ਤਾਂ ਫਿਰ ਏਰੀਆ ਕਨਫਰਮ ਕਰਨਾ ਤੁਹਾਨੂੰ ਵੀ ਸੌਖਾ ਰਹੂਗਾ ਤੇ ਸਾਨੂੰ ਵੀ ਸੌਖਾ ਰਹੂਗਾ। ਤਾਂ ਤੁਸੀਂ ਕਨਫਿਊਜ਼ ਜੇ ਨਹੀਂ ਹੋਵੋਗੇ, ਹਨਾ, ਜ਼ਿਆਦਾ ਦਿੱਕਤ ਨਹੀਂ ਆਊਗੀ ਜੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਰਹੇ ਹੋ। ਤੇ ਚਲੋ ਜੀ, ਵੈਸੇ ਭੈਣਾਂ ਬਹੁਤ ਆ ਰਹੀਆਂ ਨੇ, ਦੂਰੋਂ ਦੂਰੋਂ ਆ ਰਹੀਆਂ ਨੇ ਤੇ ਬਹੁਤ ਵਧੀਆ ਪਿਆਰ ਦਿੰਦੀਆਂ ਨੇ, ਹਨਾ। ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਇੰਨੀ ਦੂਰੋਂ ਚੱਲ ਕੇ ਸਾਡੇ ਤੱਕ ਪਹੁੰਚਦੇ ਹੋ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।